ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ ਮਹਾਰਾਜਾਂ ਵਰਗਾ ਮਹਾਰਾਜਾ ਸਿੱਕੀ ਖਾਸ ਸੀ ਜੇ ਸਿੱਖੋਂ ਤਾਂ ਮਾਣ ਕਰਿਓ ਜੇ ਨਾਨ ਸਿੱਖੋਂ ਤਾਂ ਸੁਣ ਕੇ ਜਾਇਓ ਕੁਝ ਖਾਸ ਦੱਸਣ ਲੱਗੀ ਆ ਯਾਰ ਦੁਨੀਆ ਦੇ ਵਿੱਚ ਜਦੋਂ ਵੀ ਮਹਾਨ ਯੋਧਿਆਂ ਦਾ ਨਾਮ ਲਿਆ ਜਾਂਦਾ ਨਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਖਿਲਰੇ ਹੋਏ ਪੰਜਾਬ ਨੂੰ ਇਕੱਠਾ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਬੜੇ ਦਲੇਰ ਇੱਕ ਯੋਧਾ ਸੀ ਤੇ ਖੈਬਰ ਦੇ ਰਾਸ ਤੇ ਜਿਹੜੇ afghan ਹਿੰਦੁਸਤਾਨ ਜਾਂਦੇ ਸੀ ਉਹਨਾਂ ਦਾ ਰਾਸਤਾ ਉਹਨੇ ਰੋਕਿਆ ਤੇ ਬੜਾ ਟਫ ਟਾਈਮ ਦਿੱਤਾ ਉਹਨਾਂ ਨੂੰ ਹਾਂਜੀ ਉਸ ਤੋਂ ਇਲਾਵਾ ਮੁਗਲਾਂ ਦੇ ਖਿਲਾਫ ਵੀ ਉਹ ਲੜਦੇ ਰਹੇ ਹਾਂ ਤੇ ਉਹ ਅਕਸਰ ਯਾਦਿਕਰੀਆ ਵੀਡੀਓ ਜੇ ਦੇਖੋ ਵੀਡੀਓ ਦੇਖੀ ਲਿਆ ਜਾਂ ਫੋਟੋਆਂ ਦੇਖੀ ਲਿਆ ਨੇ ਕੋਨਾਂ ਦੀ ਨਾ ਇੱਕ ਅੱਖ ਨਾ ਉਹਨਾਂ ਦੀ ਮੈਂ ਖਰਾਬ ਹੁੰਦੀ ਹੈ ਨਜ਼ਰੀ ਉਹ ਨਾ ਮੈਂ ਤੁਹਾਨੂੰ ਦੱਸਣਾ ਹੁੰਦਾ ਇਹ ਵੇ ਕਿ ਯਈਆ ਚੀਚਕ ਦੀ ਬਿਮਾਰੀ ਦੀ ਵਜ੍ਹਾ ਤੋਂ ਨਾ ਬਚਪਨ 'ਚ ਹੀ ਉਹਨਾਂ ਦੀ ਇੱਕ ਅੱਖ ਖਰਾਬ ਹੋ ਗਈ ਸੀ ਲੇਕਿਨ ਤੁਸੀਂ ਦੇਖਦੇ ਹੋ ਕਿ ਅਗਰ ਆਪਣੇ ਜਿਸਮ 'ਚ ਮਾੜਾ ਜਾਂ ਨੁਕਸਾ ਆ ਜਾਵੇ ਨਾ ਤੇ ਆਪਾਂ ਨਾ ਪਰੇਸ਼ਾਨ ਹੋ ਜਾਂਦੇ ਆ ਘਬਰਾ ਜਾਂਦੇ ਆ ਤੇ ਉਹਨਾਂ ਨੇ ਆਪਣੀ ਇੱਕ ਅੱਖ ਜ਼ਾਇਆ ਹੋਣ ਦੇ ਬਾਵਜੂਦ ਇਤਨੀ ਮਿਹਨਤ ਕੀਤੀ ਤੇ ਖਾਲਸਾ ਰਾਜ ਕੰਮ ਕੀਤਾ ਖਾਲਸਾ ਰਾਜ ਕੰਮ ਕੀਤਾ ਉਹਨਾਂ ਦੇ ਦੌਰ ਦੇ ਵਿੱਚ ਪੰਜਾਬ ਜਿਹੜਾ ਹੈ ਬਹੁਤ ਉੱਪਰ ਗਿਆ ਬਹੁਤ ਤਰੱਕੀ ਕੀਤੀ ਉਹ ਹੁਣ ਇੱਕ ਲੜਕੀ ਹੈ ਕਹਿੰਦੇ ਨੇ ਕਿ ਇਤਿਹਾਸ ਜਾਨਣਾ ਚਾਹੀਦਾ ਤੇ ਉਹਨਾਂ ਕੋਲ ਜਾਨੋ ਜਿਨ੍ਹਾਂ ਨੂੰ ਪਤਾ ਹੈ ਇੱਕ ਲੜਕੀ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਕੁਝ ਬਿਆਨ ਕਰ ਰਹੀ ਹੈ ਆ ਪਾਕਿਸਤਾਨ ਦੇ ਸਾਰੇ ਰਿਐਕਸ਼ਨ ਚੈਨਲਾਂ ਵਾਲੇ ਇਹ ਵੀਡੀਓ ਨੂੰ ਪਾ ਰਹੇ ਨੇ ਆਪਾਂ ਨੂੰ ਵੀ ਰਿਕੁਐਸਟ ਆ ਰਹੀ ਹੈ ਆਪਾਂ ਇਸ ਵੀਡੀਓ ਨੂੰ ਦੇਖਨੇ ਆ ਕਿ ਕੀ ਕਹਿ ਰਹੀ ਉਹ ਸਹੀ 2 ਜੂਨ 1857 ਅੱਜ ਦੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ ਐਸ ਕਵੇਲੇ ਖਬਰ ਹੁੰਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ ਸਿੱਖੋਂ ਤਾਂ ਮਾਣ ਕਰਿਓ, ਜੇ ਨੌਨ ਸਿੱਖੋਂ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਆ। 1192 ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰithvi ਰਾਜ चौहान ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ। ਉਦੀ ਲੜਾਈ ਹੁੰਦੀ ਹੈ ਮੁਹੰਮਦ ਗੋਰੀ ਦੇ ਨਾਲ 1192 ਦੇ ਵਿੱਚ ਤਰਾਇਨ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ ਮੁਹੰਮਦ ਗੋਰੀ ਤੋਂ ਉਸ ਤੋਂ ਬਾਅਦ ਗੁਲਾਮ ਵੰਸ਼ ਇੱਥੇ ਰਾਜ ਕਰਦਾ ਹੈ ਜਿਹਾ ਪਹਿਲਾ ਸ਼ਾਸਕ ਕੁਤਬਦੀਨ ਐਬਕ ਹੋਇਆ ਖੈਰ ਕਾਫੀ ਜਿਹੜੇ ਵੰਸ਼ ਉਸ ਤੋਂ ਬਾਅਦ ਰਾਜ ਕਰਨ ਆਉਂਦੇ ਆ ਤੁਗਲਕਵੀ ਆਉਂਦੇ ਆ ਮੁਗਲ ਵੀ ਆਉਂਦੇ ਆ ਲੋਧੀ ਵੀ ਆਉਂਦੇ ਆ ਬਹੁਤ سارے ਆਉਂਦੇ ਆ 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਦੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਆ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ 609 ਸਾਲ ਬਣਦੇ ਆ 1192 ਤੋਂ ਲੈ ਕੇ 1801 ਤੱਕ ਮੈਂ ਬਹੁਤ ਜਿਹੜਾ ਇਤਿਹਾਸ ਵੈਸੀ ਤਾਂ ਆਪਾਂ ਨੂੰ ਜਾਣਨਾ ਪਊਗਾ ਵੀ ਕਿਹੜੇ ਕਿਹੜੇ ਜਿਹੜੇ ਰਾਜ ਇੱਥੇ ਹੋਏ ਆ ਕਿੰਨਾ ਕਿੰਨਾਂ ਨੇ ਆ ਕੇ ਰਾਜ ਕੀਤਾ ਬਾਹਰ ਲੇ ਕਿਵੇਂ ਇੱਥੇ ਪਹੁੰਚੇ ਕੀ ਕੁਛ ਕੀਤਾ ਪਰ ਮੈਂ ਗੱਲ ਸ਼ੁਰੂ ਕਰਦੀ ਆ ਨਾਦਰ ਸ਼ਾ ਦੁਰਾਨੀ ਤੋਂ ਨਾਦਰ ਸ਼ਾ ইরਾਨੀ ਤੋਂ ਮਾਫ ਕਰਨਾ ਨਾਦਰ ਸ਼ਾ ইরਾਨੀ ਨੇ ਆਪ ਰਾਜ ਨਹੀਂ ਕੀਤਾ ਪਰ ਉਹਨੇ 1739 ਦੇ ਵਿੱਚ ਦਿੱਲੀ ਤੇ ਹਮਲਾ ਕੀਤਾ ਰਾਜ ਮੁਗਲਾਂ ਦਾ ਹੀ ਸੀ ਪਰ ਉਹਦੇ ਕਹਿਣ ਦੇ ਅਧੀਨ ਹੋ ਰਿਹਾ ਸੀ ਦੋ ਦਿਨ ਦੇ ਵਿੱਚ 1.5 ਲੱਖ ਬੰਦਾ ਉਹਨੇ ਮਾਰਤਾ ਦਿੱਲੀ ਦੇ ਵਿੱਚ ਇਸ ਕਤਲਗਾਰਤ ਨੂੰ ਬੰਦ ਕਰਨ ਵਾਸਤੇ ਮੁਹੰਮਦ ਸ਼ਾਹ ਜਿਹੜਾ ਉਦੋਂ ਦਾ ਮੁਗਲ ਸ਼ਾਸਕ ਹੋਇਆ ਉਹਨੇ ਆਪਣੀ ਧੀ ਦਿੱਤੀ ਤੇ ਨਾਲ 25 ਕਰੋੜ ਰੁਪਈਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰ ਵਾਪਸ ਜਾਂਦਾ ਹੈ 1739 ਦੇ ਵਿੱਚ ਤਖਤ ਤੇ ਤਾਊਸ ਨਾਲ ਲੈ ਕੇ ਜਾਂਦਾ ਜਿਹਦੇ ਵਿੱਚ ਕੋਹੀਨੂਰ ਹੀਰਾ ਚੜਿਆ ਹੋਇਆ ਸੀ ਸੋ ਇਸ ਕਰਕੇ ਮੈਂ ਦੱਸਣ ਲੱਗੀ ਹਾਂ ਸੋ ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀਗਾ ਉਹਦਾ ਕਤਲ ਹੋ ਜਾਂਦਾ ਹੈ ਉਸ ਤੋਂ ਬਾਅਦ ਫਿਰ ਆਉਂਦਾ ਹੈ ਅਹਿਮਦ ਸ਼ਾਹ ਅਬਦਾਲੀ ਉਹ ਉਹ ਤਖਤ ਦੇ ਉੱਤੇ ਬੈਠਦਾ ਹੈ 1748 ਤੋਂ ਲੈ ਕੇ 1768 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨਕਸ਼ੇ 'ਤੇ ਦਮ ਫੇਰੀ ਰੱਖਿਆ 8 ਹਮਲੇ ਕੀਤੇ ਆ ਕੁੱਲ ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ ਪਹਿਲੀ ਸੀ ਵਿਆ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ شاہ ਦਾ ਵੀ ਅਹਿਮਦ ਸ਼ਾਹ ਨੇ ਔਣਾ ਸਾਰਾ ਲੈ ਜਾਣਾ ਸਭ ਕੁਝ ਲੁੱਟ ਕੇ ਲੈ ਜਾਂਦਾ ਸੀ ਧੀਆ ਪੈਣਾ ਨੂੰ ਝੁੱਕ ਕੇ ਲੈ ਜਾਂਦਾ ਸੀ ਗਜ਼ਨੀ ਤੇ ਬਸ਼ਰੇ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ ਤੇ ਦੂਜੀ ਕਹਾਵਤ ਉਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ ਕਹਿੰਦੇ ਮੋੜੀ ਬਾਬਾ ਕੱਚ ਵਾਲਿਆ ਸਾਡੀ ਰਨ ਬਸ਼ਰੇ ਨੂੰ ਗਈ ਜੇ ਕਿਸੇ ਚੁਕਾਤ ਹੈ ਜੇ ਕੋਈ ਉਹਨਾਂ ਨੂੰ ਰੋਕ ਸਕਦਾ ਤਾਂ ਕਸ਼ਹਰੇ ਵਾਲੇ ਬਾਬੇ ਰੋਕ ਸਕਦੇ ਆ ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ ਕਹਾਵਤ ਪ੍ਰਚਲਿਤ ਸੀ ਕਿ ਜੇ ਕੋਈ ਅਫਗਾਨੀ ਨੂੰ ਰੋਕ ਸਕਦਾ ਤਾਂ ਸਿੱਖ ਰੋਕ ਸਕਦੇ ਸਿੱਖ ਮਿਸਲਾਂ ਨੇ ਬੜਾ ਉਹਦੇ ਨਾਲ ਆੜਾ ਲਾਇਆ ਉਹਨੂੰ ਰੋਕਿਆ ਸਿੱਖਾਂ ਤੋਂ ਇਲਾਵਾ ਮਰਾਠਿਆਂ ਦੀ ਵੀ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ 1761 ਦੇ ਵਿੱਚ ਮਰਾਠਿਆਂ ਦੀ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਆ ਅਫਗਾਨੀ ਤੋਂ 1762 ਦੇ ਵਿੱਚ ਉਹ ਆਉਂਦਾ ਹੈ ਮਲੇਰ ਕੋਟਲੇ ਕੋਪਰਹੀੜੇ ਤੇ ਕੋਲੇ 30000 ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ ਜਿਦੇ ਵਿੱਚ ਬਾਬੇ ਬਜ਼ੁਰਗ ਬੀਬੀਆਂ ਬੱਚੇ ਸਾਰੇ ਸੀ ਉਹਨੂੰ ਲੱਗਦਾ ਵੀ ਹੁਣ ਜਿਹੜੀਆਂ ਸਿੱਖ ਮਿਸਲਾਂ ਨੇ ਜਾਂ ਜਿਹੜੇ ਸਿੱਖ ਧੜ ਵੀ ਲੜਾਕੇ ਐ ਉਹ ਉਹਦੇ ਨਾਲ ਆੜਾ ਨਹੀਂ ਲਾਉਣਗੇ ਹੁਣ ਨੀ ਕੋਈ ਉੱਠਦਾ 1764 ਦੇ ਵਿੱਚ ਫੇਰ ਆ ਜਾਂਦਾ 1764 ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜਤ ਸਿੰਘ ਫਿਰ ਉਹਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਆ ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ ਕਹਿੰਦਾ ਇਹ ਨਾ ਸੋਚਿਓ ਵੀ ਅਫਦਾਲੀ ਭੱਜ ਗਿਆ ਜੇ ਮੇਰੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ ਤੇ ਬਾਬਾ ਚੜ੍ਹਤ ਸਿੰਘ ਨੇ ਪਤਾ ਕੀ ਜਵਾਬ ਦਿੱਤਾ ਸੀ ਕਹਿੰਦੇ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ ਉਹੀ ਗੱਲ 1798 ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਦੇ ਪੁੱਤਰੇ ਬੁੱਧ ਸਿੰਘ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਅਸੀਂ ਜਾਣਦੇ ਹਾਂ ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨਸ਼ਾਹ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੁੱਤਰੇ ਨੂੰ ਘੇਰਿਆ ਸੀ ਸੋ ਜਿਨ੍ਹਾਂ ਜ਼ੁਲਮ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ ਜਿੰਨੇ ਵੀ ਧਾੜ ਵੀ ਹੋਰ ਗੱਲ ਦੱਸਦੇ ਹਾਂ ਜਿੰਨੇ ਵੀ ਧਾੜ ਵੀ ਆਏ ਆ ਦਰਾ ਖੈਬਰ ਤੇ ਥਰੂ ਆਏ ਆ ਤੇ ਇੱਕ ਬੰਦਾ ਜੀ ਨੇ ਬੰਨ ਲਾਇਆ ਖੈਬਰ ਦਰੇ ਨੂੰ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਰਾਜ ਦਾ ਸੂਰਜ ਕੁਝ ਸਮੇਂ ਲਈ ਅਸਤ ਹੋਇਆ ਮੰਨ ਸਕਦੇ ਆ ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ ਇਹ ਡੁੱਬਿਆ ਸੂਰਜ ਚੜ੍ਹੇਗਾ ਤੈਨੂੰ ਇੰਨੀ ਆਵਾਜ਼ਾਂ ਮਾਰਨੀ ਆ ਤੂੰ ਆਏਗਾ ਤੂੰ ਲੜੇਗਾ ਫਿਰ ਖਾਲਸ ਝੰਡੇ ਝੁਲਣੇ ਵੈਰੀ ਜ਼ਾਲਮ ਚੜ੍ਹੇਗਾ ਸ਼ੇਰੇ ਪੰਜਾਬ ਰਣਜੀਤ ਸਿੰਘ ਤੂੰ ਆਏਗਾ ਤੂੰ ਈਆ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਗੱਲ ਕਰ ਰਹੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਤੁਹਾਨੂੰ ਕੋਈ ਇਨਫਾਰਮੇਸ਼ਨ ਹਾਂਜੀ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ ਉਹ ਅਸਲ ਤੇ ਪੰਜਾਬੀ ਰਿਆਸਤ ਦੇ ਨਾ ਪੰਜਾਬ ਦੀ ਰਿਆਸਤ ਦੇ ਮਤਲਬ ਕਿ ਇੱਕ ਪਹਿਲੇ ਸਮਝੋ ਕਿ ਉਹ ਸਨ ਮਹਾਰਾਜਾ ਸਾਹਿਬ ਮਹਾਰਾਜਾ ਰਣਜੀਤ ਸਿੰਘ 1780 ਚ ਪੈਦਾ ਹੋਏ ਸੀ ਤੇ ਈਆ ਛੋਟੀ ਉਮਰ ਦੇ ਵਿੱਚ ਹੀ ਨਾ ਇਹ ਮਤਲਬ ਕਿ ਤਲਵਾਰ ਚਲਾਉਣ ਲੱਗ ਪਏ ਸੀ ਤੇ ਕੋੜਾ ਚਲਾਉਂਦੇ ਸੀ ਫਿਰ ਇਹ ਫਿਰ ਇਹ ਕਹਿੰਦੇ ਇਹਨਾਂ ਦੇ ਬਾਰੇ ਮਸ਼ਹੂਰ ਹੈ ਕਿ ਪੰਜਾਬ ਜਿਹੜਾ ਨਾ ਇਹਨੇ ਸਾਰੇ ਪੰਜਾਬ ਨੂੰ ਇਕੱਠਾ ਕੀਤਾ ਖਾਲਸਾ ਰਾਜ ਕੰਮ ਕੀਤਾ ਤੇ ਅਫਗਾਨੀ ਜਾਂ ਪਠਾਨ ਜਿਹੜੇ ਲੋਕ ਇਹਨੇ ਉਹ ਦਰਰਾ ਖੈਬਰ ਖੈਬਰ ਦੇ ਰਾਸ ਤੋਂ ਹਿੰਦੁਸਤਾਨ ਚ ਉంటర్ ਹੋ ਕੇ ਤੇ ਉੱਥੇ ਹਮਲਾ ਕਰਕੇ ਲੁੱਟਮਾਰ ਕਰਦੇ ਸੀ ਤੇ ਕਹਿੰਦੇ ਇਹਨੇ ਉੱਥੇ ਨਾਕਾ ਲਾਇਆ ਯਾਨੀ ਕਿ ਇਹਨੇ ਉੱਥੇ ਰੋਕ ਲਾਤੀ ਰੋਕ ਲਾਤੀ ਤੇ ਕਹਿੰਦੇ ਉਸ ਤੋਂ ਬਾਅਦ ਕੋਈ ਨਹੀਂ ਵੜਿਆ ਤੇ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਇਤਨਾ ਬਹਾਦਰ ਸੀ ਕਿ ਇਨ ਦੇ ਦੌਰ ਹਕੂਮਤ ਦੇ ਵਿੱਚ ਹਿੰਦੁਸਤਾਨ ਤੇ ਕੋਈ ਵੀ ਹਮਲਾ ਨਹੀਂ ਹੋਇਆ ਹਿੰਦੁਸਤਾਨ ਦੇ ਜਾਂ ਪੰਜਾਬ ਤੇ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਾਰੇ ਉਧਰ ਕਰਦੇ ਸੀ ਨੀ ਵਾਕ ਹੀ ਹਿੰਦੁਸਤਾਨ ਦੇ ਵਿੱਚ ਜਸਰਾਉ ਰੰਗ ਉਹਨਾਂ ਦੀ ਹਕੂਮਤਾਂ ਸਨ ਮੁਗਲਾਨੀਆਂ ਉਹ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ 1780 ਬਾਅਦ ਹੀ ਆਇਆ ਨਾ ਠੀਕ ਹੈ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਜਿਹੜਾ ਨਾ 13 ਸਾਲ ਦੀ ਉਮਰ ਦੇ ਵਿੱਚ ਇਹਨੇ ਮਤਲਬ ਕਿ ਜੰਗ ਪੀਲੀ ਜੰਗ ਸ਼ੁਰੂ ਕਰਤੀ ਸੀ ਤੇ ਕਿਆ ਇਹ ਹੀ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦੌਰ ਸੀ ਉਹਦੇ ਵਿੱਚ ਇਹਦੇ ਫੌਜ ਦੇ ਵਿੱਚ ਮੁਸਲਮਾਨ ਵੀ ਸੀ ਹਾਂਜੀ ਸਿੱਖ ਵੀ ਸੀ ਨੇਪੋਲੀਅਨ ਦੇ ਫੌਜੀ ਵੀ ਸੀ ਨੇਪੋਲੀਅਨ ਜਿਹੜਾ ਹਾਂ ਨੇਪੋਲੀਅਨ ਬੋਨਾਪਾਰਟ ਹਾਂ ਬੋਨਾਪਾਰਟ ਉਹਦੇ ਉਹਦੇ ਵਿੱਚ ਅੰਗਰੇਜ਼ ਫੌਜੀ ਵੀ ਸੀ ਅੰਗਰੇਜ਼ ਕਹਿੰਦੇ 30 40 ਅੰਗਰੇਜ਼ ਫੌਜੀ ਵੀ ਇਹਦੇ ਵਿੱਚ ਬੜੇ ਮਹਾਨ ਅਫਸਰ ਇਹਦੀ ਫੌਜ ਦੇ ਵਿੱਚ ਜਿਹੜੇ ਮੈਂ ਸੁਣਿਆ ਨਾ ਕਿ ਉਹ ਕਹਿੰਦੇ ਨੇ 50 ਦੇ ਕਰੀਬ ਸਨ ਜਿਹੜੇ ਉਹ ਨੇਪੋਲੀਅਨ ਬੋਨਾਪਾਰਟ ਦੇ ਉਸ ਟਾਈਮ ਜਨਰਲ ਜੂਨੂਲ ਸਨ ਨਾ ਉਹ ਬਾਤ ਵੀ ਸ਼ਾਮਲ ਹੋਏ ਸੀ ਬਾਅਦ ਚ ਉਹ ਇਹ ਦਿਨ ਆ ਰਾਲੇ ਗਏ ਸੀ ਤੇ ਕਹਿੰਦੇ ਨੇ ਦੌਰ ਵੀ ਬਹੁਤ ਚੰਗਾ ਰਿਹਾ ਇਹਨੇ ਇਹ ਨਹੀਂ ਕਿ ਇਤਨਾ ਫਸਾਦ ਨਹੀਂ ਕੀਤਾ ਸੀ ਕਹਿੰਦੇ ਨੇ ਕਿ ਇਹ ਯਾਨੀ ਕਿ ਕਹਿੰਦਾ ਸੀ ਕਿ ਸਾਰੇ ਆਪਣੇ ਆਪਣੇ ਧਰਮ ਤੇ ਚੱਲੋ ਹਾਂਜੀ ਠੀਕ ਹੈ ਆਪਣੇ ਧਰਮ ਨੂੰ ਸਹੀ ਤਰੀਕੇ ਨਾਲ ਫਾਲੋ ਕਰੋ ਕੋਈ ਮਸਲਾ ਨਹੀਂ ਆਗਾ ਤੇ ਇਹਨਾਂ ਦੇ ਦੌਰ ਦੇ ਵਿੱਚ ਜਿਹੜਾ ਮਿਸਾਲ ਹੈ ਕਿ ਇੱਕ ਮਸਾਲੀ ਰਿਆਸਤ ਕਾਇਮ ਕਲ ਮਸਾਲੀ ਰਿਆਸਤ ਕਾਮ ਹੋਈ ਸੀ ਤੇ ਪੰਜਾਬ ਇਕੱਠਾ ਕਰਦਾ ਸੀ ਇੰਦੇ ਜਾਣ ਤੋਂ ਬਾਅਦ ਕਹਿੰਦੇ ਨੇ ਕਿ ਇੱਕ ਇੰਚ ਜਗਾ ਵੀ ਸਿੱਖ ਜਿਹੜੇ ਨੇ ਉਹ ਆਪਣੀ ਨਹੀਂ ਬਣਾ ਸਕੇ ਜੋ ਕਿ ਇਹਨਾਂ ਦਾ 6 ਜੂਨ ਮੇਰਾ ਖਿਆਲ 1839 ਦੇ ਵਿੱਚ ਹਾਂ ਫਿਰ ਯਾ ਇੱਕ ਹੋਰ ਹੈ ਮਹਾਨ ਯੋद्धा ਉਹ ਵੀ ਬੜਾ ਮਸ਼ਹੂਰ ਹੈ ਹਰੀ ਸਿੰਘ ਨਲਵਾ ਉਹ ਕਹਿੰਦੇ ਕਿ ਇੰਦੀ ਫੌਜ ਦਾ ਕਮਾਂਡਰ ਰਿਹਾ ਹਾਂਜੀ ਕਮਾਂਡਰ ਇਹਨਾਂ ਦੀ ਫੌਜ ਦਾ ਕਮਾਂਡਰ ਸੀ ਇੱਕ ਹੋਰ ਗੱਲ ਵਿੱਚ ਜਿਹੜੀ ਸ਼ਾਮਿਲ ਕਰਨੀ ਜ਼ਰੂਰੀ ਹੈ ਕਿ ਜਿਹੜੇ ਨਿਹੰਗ ਸਿੰਘ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਹੈ ਯਾ ਇੱਕ ਅਕਾਲੀ ਫੌਜ ਕਹੀ ਜਾਂਦੀ ਸੀ ਬਾਕੀ ਫੌਜ ਤੇ ਜਿਹੜੀ ਤੁਸੀਂ ਕਹਿਆ ਨਾ ਮੁਸਲਮਾਨ ਸਿੱਖ ਤੇ ਕਾਂਗਰਸ ਹਨ ਉਹ ਤਰ੍ਹਾਂ ਦੀ ਮਤਲਬ ਕਿ ਫੌਜ ਸੀ ਤੇ ਜਿਹੜਾ ਅਕਾਲੀ ਦਸਤੇ ਸਨ ਨਾ ਫੌਜ ਦੇ ਉਹ ਸਿੱਖਾਂ ਦੇ ਆਪਣੇ ਦਸਤੇ ਸਨ ਤੇ ਜੋ ਕਿ ਬਿਗੈਰ ਗਵਰਨਮੈਂਟ ਕੋਲੋਂ ਮਰਾਤ ਲਿਆ ਬਿਗੈਰ ਮਹਾਰਾਜਾ ਰਣਜੀਤ ਨੂੰ ਤੇ ਉਹ ਉਹ ਕਚੇਰੇ ਵਾਲੇ ਜਾਂ ਕੱਛਿਆਂ ਵਾਲੇ ਜਿਹੜਾ ਕਹਿੰਦੇ ਨੇ ਨਾ ਉਹ ਉਹ ਸਨ ਅੱਛਾ ਅੱਛਾ ਤੇ ਉਹ ਕਿਸੇ ਵੀ ਹਮਲੇ ਨੂੰ ਰੋਕਦੇ ਸਨ ਅਹਿਮਦ ਸ਼ਾਹ ਅਬਦਾਲੀ ਇਹਦਾ ਤੁਹਾਨੂੰ ਪਤਾ ਕਿ ਜਿਵੇਂ ਉਹ ਬੀਬੀ ਨੇ ਕਿਹਾ ਕਿ 8 ਹਮਲੇ ਨੇ ਕੀਤੇ ਕਿ ਅਹਿਮਦ ਸ਼ਾਹ ਅਬਦਾਲੀ ਕਹਿੰਦੇ ਨੇ ਕਿ ਜੰਗ ਹਾਰਿਆ ਨਹੀਂ ਸੀ ਇਹ ਸਾਨੂੰ ਨਹੀਂ ਪਤਾ ਅਸੀਂ ਜਿਹੜਾ ਮਾੜਾ ਮੋਟਾ ਸੁਣਿਆ ਹੋਇਆ ਕਿ ਜੰਗ ਹਾਰਿਆ ਨਹੀਂ ਸੀ ਉਹ ਵੈਸੇ ਹੀ ਬਿਮਾਰ ਹੋ ਗਿਆ ਸੀ ਤੇ ਉਹ ਜੰਗ ਛੱਡ ਕੇ ਚਲਾ ਗਿਆ ਸੀ ਅਸੀਂ ਇਹ ਹੀ ਸੁਣਿਆ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਕਿ ਉਹਨਾਂ ਨੇ ਉਹਨੇ 8 ਨੈਮ ਸ਼ਾਹ ਅਬਦਾਲੀ ਨੇ 8 ਹਮਲੇ ਇਥੇ ਕੀਤੇ ਮਰਾਠੇ ਦੀ ਫੌਜ ਜਾਂ ਮਰਾਠੇ ਜਿਨ੍ਹਾਂ ਨੂੰ ਕਹਿੰਦੇ ਉਹਨਾਂ ਦੀ ਫੌਜ ਨਾਲ ਵੀ ਉਹ ਲੜਦਾ ਰਿਹਾ ਤੇ ਮਤਲਬ ਕਿ ਉਹ ਇੱਕ ਪੰਜਾਬ ਰਿਆਸਤ ਲੈਦਾ ਸੀ ਉਸ ਟਾਈਮ ਤੇ ਬਾਕੀ ਸਭ ਕੌਂਟੀਨੈਂਟ ਜਿਹੜਾ ਸੀ ਇਹਦੇ ਵਿੱਚ ਮੁਗਲਾਂ ਦੀ ਹਕੂਮਤ ਸੀ ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਕਿ ਮੁਹੰਮਦ ਸ਼ਾਹ ਕੀ ਨਾਮ ਸੀ ਜਿਨ੍ਹਾਂ ਨੇ ਜਿਨੇ ਆਪਣੀ ਬੇਟੀ ਦਾ ਰਿਸ਼ਤਾ ਦਿੱਤਾ ਨਾਲ ਸੋਨਾ ਦਿੱਤਾ ਤਾਂ ਕਿ ਉਹ ਕਤਲਗਾਰਤ ਖਤਮ ਕਰ ਦੇ ਸੋਨੇ ਤਾਂ ਮੈਨੂੰ ਯਾਦ ਹੈ ਕਿ ਅਹਿਮਦ ਸ਼ਾਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਕੋਲ ਕੋਇਨੂਰ ਹੀਰਾ ਵੀ ਸੀ ਉਹਨੇ ਮੇਰਾ ਖਿਆਲ ਹੈ ਉਹ ਨੂੰ ਮੂੰਹ ਬੋਲੀ ਕੀਮਤ ਤੇ ਖਰੀਦਿਆ ਸੀ ਮੂੰਹ ਬੋਲੀ ਕੀਮਤ ਤੇ ਕਿਸੇ ਕੋਲੋਂ ਖਰੀਦਿਆ ਸੀ ਬਸ ਇਸ ਤਰ੍ਹਾਂ ਦਾ ਇਤਿਹਾਸ ਆਪਾਂ ਨੂੰ ਪਤਾ ਹੈ ਜੀ 1839 ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਖਤਮ ਹੋਇਆ ਤੇ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਦੌਰ ਸ਼ੁਰੂ ਹੋ ਗਿਆ ਸੀ 1839 ਤੋਂ ਬਾਅਦ 1845 ਦੇ ਵਿੱਚ ਵਰਲਡ ਵਾਰ ਹੋਈ ਹੈ 1857 ਜੀ ਵਰਲਡ ਵਾਰ ਹੋਈ ਨਾ 1857 ਜੀ ਵਰਲਡ ਵਾਰ ਮੇਰਾ خیال ਖਤਮ ਹੋਈ ਸੀ ਖਤਮ ਹੋਈ ਸੀ 1845 ਸ਼ੁਰੂ ਹੋਈ ਸੀ ਹਾਂ ਈਯਾ ਇਹ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਜਦੋਂ ਰਾਜੇ ਵੀ ਮੁਗਲ ਫੌਜਾਂ ਤੋਂ ਡਰਦੇ ਸੀ ਨਾ ਤੇ ਫਿਰ ਇਹਨੇ ਆਨ ਕੇ ਮਤਲਬ ਕਿ ਉਹਨਾਂ ਦੇ ਅਟੈਕ ਨੂੰ ਉਹਨਾਂ ਦੇ ਹਮਲੇ ਨੂੰ ਰੋਕਿਆ ਸੀ ਖੈਰ ਓਵਰਆਲ ਵੀਡੀਓ ਅੱਛੀ ਸੀ ਤੁਹਾਨੂੰ ਇੱਕ ਐਸੀ ਲੱਗੀ ਦੋਸਤੋ ਅਗਰ ਸਾਡੇ ਕੋਲ ਕੋਈ ਮਤਲਬ ਇਨਫਾਰਮੇਸ਼ਨ ਜੇ ਉੱਪਰ نیچے ਹੋ ਗਿਆ ਹੋਵੇ ਕਿਉਂਕਿ ਕਿਉਂਕਿ ਅਸੀਂ ਜਿਹੜਾ ਕੋਈ ਸੁਣਿਆ ਜਿਹੜੀ ਹੁੰਦੀ ਹੈ ਨਾ ਉਹ ਮੁxtਲਿਫ ਹੁੰਦੀ ਹੈ ਕਿਸੇ ਹਿਸਟਰੀ ਕਿਉਂਕਿ ਲਿਖੀ ਜਾਂਦੀ ਹੈ ਹਾਂ ਇਸ ਵਾਸਤੇ ਕਿ ਅਗਰ ਕੋਈ ਐਸੀ ਉੱਚ ਨੀਚ ਹੋ ਗਈ ਹੋਵੇ ਤੇ ਮਾਫੀ ਮਾਜ਼ਰਤ ਮੇਨ ਨੇ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖਾ ਜੇ ਅੱਲਾਹ ਨੀ